ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੁਸੀਂ ਵੇਖ ਸਕਦੇ ਹੋ ਸਾਹਮਣੇ ਆਪਣਾ JAGDISH REAPER 2025 model. Video ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਤੇਰਾ ਸ਼ੁਕਰ ਹੈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਜੋ ਕਿ ਆਪਣੇ JAGDISH REAPER ਨੂੰ ਹੁਣ ਤੱਕ ਬਹੁਤ ਸਾਰਾ ਪਿਆਰ ਦਿੰਦੇ ਆ ਰਹੇ ਨੇ ਤੇ ਆਪਣੇ JAGDISH REAPER 2025 model ਨੂੰ ਵੀ ਬਹੁਤ ਸਾਰਾ ਮਾਣ ਤੇ ਪਿਆਰ ਦੇ ਰਹੇ ਨੇ। ਇਹ ਆਪਣਾ JAGDISH REAPER 2025 model ਜੋ ਕਿ ਟਾਟਾ ਦੀ 5 mm ਦੀ ਪਲੇਟ ਤੋਂ ਹੈਵੀ ਡਿਊਟੀ ਵਿੱਚ ਤਿਆਰ ਹੋਇਆ ਤੇ ਹੁਣ ਤੱਕ ਆਪਣੇ ਸਾਰੇ ਰੀਪਰ ਟਾਟਾ ਦੀ 5 mm ਦੀ ਪਲੇਟ ਤੋਂ ਹੀ ਹੈਵੀ ਡਿਊਟੀ ਵਿੱਚ ਤਿਆਰ ਹੁੰਦੇ ਨੇ। ਤੇ ਇਸ ਵਿੱਚ ਬੈਰਿੰਗ ਤੁਸੀਂ ਵੇਖ ਸਕਦੇ ਹੋ, NBC ਦੇ 6311 ਦੇ ਡਬਲ ਹਾਊਸਿੰਗ ਇਹਦੇ ਵਿੱਚ ਬੈਰਿੰਗ ਨੇ। ਇਹ ਆਪਣਾ ਦੋ ਪੱਖੇ ਵਾਲਾ ਰੀਪਰ ਹੈ ਜਿਸ ਦੀ ਹਵਾ ਬਹੁਤ ਜ਼ਿਆਦਾ ਹੈ ਤੇ ਖੇਤਾਂ ਵਿੱਚ ਆਪਣੇ ਰੀਪਰ ਨੂੰ ਚੱਲਦਾ ਹੋਇਆ ਤੁਸੀਂ ਵੇਖ ਸਕਦੇ ਹੋ। ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਤੇ ਵਿਜ਼ਿਟ ਕਰਕੇ ਤੁਸੀਂ ਖੇਤਾਂ ਵਿੱਚ ਆਪਣੇ JAGDISH REAPER ਨੂੰ ਚੱਲਦਾ ਹੋਇਆ ਵੇਖ ਸਕਦੇ ਹੋ। ਰੀਪਰ ਆਪਣੇ ਬਹੁਤ ਹੀ ਰੈਲੇ ਚੱਲਦੇ ਨੇ, ਜਿਸ ਨਾਲ ਤੇਲ ਦਾ ਖਰਚਾ ਘੱਟ ਹੁੰਦਾ ਤੇ ਕੰਮ ਜ਼ਿਆਦਾ। BKT ਦੇ ਟਾਇਰ ਨੇ ਇਹਦੇ ਵਿੱਚ 7/19 ਦੇ ਚਾਰ ਲਾਈਨਾਂ ਵਾਲੇ। ਤੇ JAGDISH REAPER 2025 model ਬਾਰੇ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਆਪਣੀ ਪ੍ਰੋਫਾਈਲ ਉੱਤੇ ਵਿਜ਼ਿਟ ਕਰਕੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੇ JAGDISH REAPER 2025 model ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਆਪਣੀ ਵਰਕਸ਼ਾਪ ਉੱਤੇ ਵਿਜ਼ਿਟ ਕਰਕੇ ਆਪਣੇ JAGDISH REAPER 2025 model ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆਪਣਾ 60 ਇੰਚ ਰੀਪਰ ਹੈ ਜਿਸ ਨੂੰ ਐਗਰੀ ਗਿਆਨ ਦਾ ਗੇਅਰ ਲੱਗਿਆ। ਹੁਣ ਤੱਕ ਆਪਾਂ ਇੱਕੋ ਗੇਅਰ ਵਰਤਦੇ ਆ ਰਹੇ ਹਾਂ, ਜਿਸ ਦਾ ਕਟਰ 7.25 ਫੁੱਟ ਹੈ, ਤੁਸੀਂ ਵੇਖ ਸਕਦੇ ਹੋ 15 ਫਿੰਗਰਾਂ ਵਾਲਾ। ਤੇ ਫੁੱਲ ਵੀਡੀਓ ਵੇਖਣ ਲਈ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ, ਬਹੁਤ ਸਾਰਾ ਮਾਣ ਤੇ ਸਤਿਕਾਰ। ਸਤਿ ਸ੍ਰੀ ਅਕਾਲ ਜੀ।